ਜੈ ਭੀਮ, ਜੈ ਭਾਰਤ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਗੁਰਦੀਪ ਸਿੰਘ ਕੋਟਲੀ। ਤੁਹਾਨੂੰ ਪਤਾ ਆਪਣੇ ਛੋਟੇ ਵੀਰ ਮਨਪ੍ਰੀਤ ਦਾ ਐਕਸੀਡੈਂਟ ਹੋਣ ਕਰਕੇ ਉਹ ਗੱਲਬਾਤ ਬਾਹਰ ਦੂਰ ਨੇੜੇ ਨਹੀਂ ਜਾ ਸਕਦਾ। ਇਸ ਕਰਕੇ ਮੈਂ ਹੀ ਤੁਹਾਡੇ ਨਾਲ ਦੂਰ ਨੇੜੇ ਦੀਆਂ ਜਿਹੜੀਆਂ ਬਾਈਟਾਂ, ਜਿਹੜੀਆਂ ਵੀਡੀਓ ਆ, ਉਹ ਮੈਂ ਹੀ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਭਗਵਾਨ ਵਾਲਮੀਕ ਆਸ਼ਰਮ ਜੀ ਦੇ ਮੁੱਖ ਸੇਵਾਦਾਰ ਜੀ ਬਾਬਾ ਬਲਕਰਨ ਸਿੰਘ ਜੀ ਸਾਡੇ ਨਾਲ ਵਿਚਾਰ ਕਰਨਗੇ ਜੀ। ਜੈ ਭੀਮ, ਜੈ ਭਾਰਤ ਬਾਬਾ ਜੀ।
ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਭਗਵਾਨ ਗੁਰੂ ਵਾਲਮੀਕ ਮਹਾਰਾਜ ਕੀ ਜੈ। ਮੈਂ ਸਮਾਜਿਕ ਮੁੱਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਰਬੱਤ ਸੰਗਤਾਂ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ, ਜੋ ਕਿ 16 ਭਾਦੋ ਨੂੰ ਪ੍ਰਗਟ ਦਿਵਸ ਮਨਾਏ ਜਾਂਦੇ ਸਨ। ਸੋ ਅਸੀਂ ਆਪਣੇ Pind Kotli ਮਹਾਰਿਸ਼ੀ ਵਾਲਮੀਕ ਜੀ ਦਾ ਆਸ਼ਰਮ ਬਣਿਆ ਹੋਇਆ ਹੈ। ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਇਹ ਦਿਹਾੜਾ ਮਨਾ ਰਹੇ ਹਾਂ। ਤੇ ਸੰਗਤ ਜੀ, ਆਪ ਜੀ ਨੂੰ ਦੱਸ ਦਈਏ, 16 ਭਾਦੋ ਨੂੰ ਅਸੀਂ ਇਹ ਦਿਹਾੜਾ ਮਨਾਉਂਦੇ ਹੁੰਦੇ ਸਾਂ। ਸਾਡੀ ਜੋ ਰਸੋਈ ਬਣੀ ਸੀ, ਅਸੀਂ ਭੰਡਾਰੇ ਦਾ ਤਕਰੀਬਨ ਸਾਰਾ ਸਮਾਨ ਇਕੱਠਾ ਕਰ ਲਿਆ ਸੀਗਾ। ਉਸ ਦੇ ਵਿੱਚ ਅਚਾਨਕ ਬਿਜਲੀ ਦਾ ਸਰਕਟ ਹੋ ਗਿਆ ਜੀ, ਫਰਿੱਜ ਨੂੰ ਅੱਗ ਲੱਗ ਗਈ ਤੇ ਭੰਡਾਰੇ ਦਾ ਸਮਾਨ ਸੜ ਗਿਆ ਸੀਗਾ। ਇਸ ਕਾਰਨ ਅਸੀਂ ਅੱਜ 11 ਅੱਸੂ 26 ਤਰੀਕ ਦਿਨ ਵੀਰਵਾਰ ਨੂੰ ਅੱਜ ਅਸੀਂ ਇਹ ਦਿਹਾੜਾ ਮਨਾਇਆ ਹੈ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੀਆਂ ਪ੍ਰਗਟ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ, ਕਿਉਂਕਿ 16 ਭਾਦੋ ਨੂੰ ਇਹ ਦਿਹਾੜਾ ਮਨਾਇਆ ਜਾਂਦਾ ਪੂਰੇ ਵਰਲਡ ਦੇ ਵਿੱਚ, ਤੇ ਅਸੀਂ ਗੁਰਦੀਪ ਜੀ ਅੱਜ ਮਨਾਇਆ ਜੀ।
ਧੰਨਵਾਦ।
ਜੋ ਬੋਲੇ ਸੋ ਨਿਰਭੈ, ਭਗਵਾਨ ਗੁਰੂ ਵਾਲਮੀਕ ਮਹਾਰਾਜ ਕੀ ਜੈ।
ਬਾਬਾ ਜੋਰਾ ਸਿੰਘ ਜੀ, ਸਾਡੇ ਨਾਲ ਬਾਬਾ ਜੋਰਾ ਸਿੰਘ ਜੀ ਵਿਚਾਰ ਸਾਂਝੇ ਕਰਨਗੇ ਜੀ।
ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਬੋਲ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਅੱਗੇ ਨੂੰ ਹੋਇਓ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ, ਸਾਰੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ, ਜੋ ਜੱਗ ਭੰਡਾਰਾ ਹੈ, ਸੰਤ ਸੰਮੇਲਨ ਅਸੀਂ ਇਸ ਦਾ ਨਾਂ ਰੱਖਿਆ ਸੀ। ਸੋ ਅੱਜ ਬੜੇ ਪ੍ਰੇਮ ਸ਼ਰਧਾ ਦੇ ਨਾਲ, ਬੜੇ ਧੂਮਧਾਮ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਗਿਆ ਹੈ। ਸੋ ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ, ਜੀ ਆਇਆਂ ਆਖਦੇ ਹਾਂ ਜੀ। ਇਸੇ ਤਰ੍ਹਾਂ ਪ੍ਰਮਾਤਮਾ ਇਹਨਾਂ ਨੂੰ ਆਪਦੇ ਚਰਨਾਂ ਦੇ ਨਾਲ ਜੋੜੀ ਰੱਖੇ। ਜੈ ਭੀਮ, ਜੈ ਭਾਰਤ।
ਚ ਭਗਵਾਨ ਵਾਲਮੀਕ ਆਸ਼ਰਮ ਦੇ ਵਿੱਚ ਸਾਡੇ ਨਾਲ ਹਰਪਾਲ ਸਿੰਘ ਪਾਲਾ ਜੀ ਵੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਪਾਲਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਬਾਬਾ ਵਾਲਮੀਕ ਭਗਵਾਨ ਦੇ ਮੰਦਿਰ ਦੇ ਜਿੰਨੇ ਸੇਵਾਦਾਰ ਹੈ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਹੈ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਇਹਨਾਂ ਦਾ ਬਹੁਤ ਬਹੁਤ ਸੰਗਤ ਦਾ ਧੰਨਵਾਦ। ਜੀ ਆਇਆਂ।
ਬਹੁਤ ਬਹੁਤ ਧੰਨਵਾਦ ਜੀ ਹਰਪਾਲ ਸਿੰਘ ਪਾਲਾ। ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ ਗੁਰਦੀਪ ਸਿੰਘ ਕੋਟਲੀ। ਜੈ ਭੀਮ, ਜੈ ਭਾਰਤ।
ਜੈ ਭਾਰਤ।